ਲਿਖਿਆ ਹੈ। ਸਭ ਤੋਂ ਪਹਿਲਾਂ ਨਾਇਕਾ ਵਾਸਤੇ ਲਿਖਿਆ ਹੈ ਕਿ ਅੱਲ੍ਹੜ ਕੁਆਰੀ ਉਮਰ ਨਿਆਣੀ, ਰੋਗ ਇਸ਼ਕੇ ਦਾ ਵੱਡਾ ਲਾ ਬੈਠੀ। ਅੱਲ੍ਹੜ ਕੁਆਰੀ ਉਮਰ ਨਿਆਣੀ, ਰੋਗ ਇਸ਼ਕੇ ਦਾ ਵੱਡਾ ਲਾ ਬੈਠੀ। ਉਹਦੇ ਬਿਨ ਨੀ ਸਰਦਾ ਮਰ ਜੂੰ, ਉਹ ਮਾਪਿਆਂ ਨੂੰ ਕਹਿ ਬੈਠੀ। ਪੰਮੇ ਬਿਨ ਨੀ ਸਰਦਾ ਮਰ ਜੂੰ, ਉਹ ਮਾਪਿਆਂ ਨੂੰ ਕਹਿ ਬੈਠੀ। ਹੋ ਸਾਡੇ ਪਿੱਛੇ ਰੁਲ ਗਈਆਂ ਡਿਗਰੀਆਂ, ਸਾਡੇ ਪਿੱਛੇ ਰੁਲ ਗਈਆਂ ਪੜ੍ਹਾਈਆਂ, ਫਿਊਚਰ ਦਾਅ 'ਤੇ ਆਪਣਾ ਲਾ ਬੈਠੀ। ਉਹਦੇ ਬਿਨ ਨੀ ਸਰਦਾ ਮਰ ਜੂੰ, ਉਹ ਮਾਪਿਆਂ ਨੂੰ ਕਹਿ ਬੈਠੀ। ਪੰਮੇ ਬਿਨ ਨੀ ਸਰਦਾ ਮਰ ਜੂੰ, ਉਹ ਮਾਪਿਆਂ ਨੂੰ ਕਹਿ ਬੈਠੀ। ਹੋ ਬੜਾ ਸਮਝਾਇਆ ਉਸ ਮਰਜਾਣੀ ਨੂੰ, ਬੜਾ ਸਮਝਾਇਆ, ਭੁੱਲ ਜਾ ਸਾਨੂੰ, ਸਾਥੋਂ ਵੀ ਤੈਨੂੰ ਮਿਲ ਜੂ ਸੋਹਣਾ, ਹਰ ਪਾਸਿਓਂ ਜੋ ਤੇਰੇ ਲਾਇਕ ਹੋਣਾ। ਅਸੀਂ ਖੁਸ਼ੀ ਨਹੀਂ ਤੈਨੂੰ ਹਰ ਇੱਕ ਦੇ ਸਕਦੇ, ਤੂੰ ਤਾਂ ਬੇਸ਼ੱਕ ਕਹਿ ਤਾ ਮਿੱਠੀਏ, ਤੂੰ ਤਾਂ ਬੇਸ਼ੱਕ ਕਹਿ ਤਾ ਮਿੱਠੀਏ, ਅਸੀਂ ਨਹੀਂ ਘਰ ਵਿੱਚ ਕਹਿ ਸਕਦੇ। ਅੱਗਿਓਂ ਕਹਿੰਦੀ ਗੱਲ ਸੁਣ ਮਿੱਠਿਆ, ਤੇਰੇ ਬਿਨਾਂ ਨਾ ਕਿਸੇ ਨੂੰ ਡਿੱਠਿਆ, ਇੱਕੋ ਦਿਲ ਸੀ ਤਤੜੀ ਕੋਲੇ ਜੋ ਮੈਂ ਤੁਹਾਨੂੰ ਦੇ ਬੈਠੀ। ਜੋ ਹੋਊਗਾ ਦੇਖੀ ਜਾਊ, ਮੈਂ ਮਾਪਿਆਂ ਨੂੰ ਕਹਿ ਬੈਠੀ, ਤੇਰੇ ਬਿਨ ਨੀ ਸਰਦਾ ਮਰ ਜੂ, ਮੈਂ ਮਾਪਿਆਂ ਨੂੰ ਕਹਿ ਬੈਠੀ। ਫਿਰ ਉਸ ਤੋਂ ਬਾਅਦ ਨਾਇਕ ਵੱਲੋਂ ਸਮਝਾਇਆ ਜਾਂਦਾ ਹੈ ਕਿ ਹੋ ਸਕੇ ਤਾਂ ਭੁੱਲ ਜਾ ਮੈਨੂੰ, ਯਾਦ ਨਹੀਂ ਆਉਣਾ ਚਾਹੁੰਦਾ ਤੈਨੂੰ।
ਨੇੜੇ ਕਰ।
ਹੋ ਸਕੇ ਤਾਂ ਭੁੱਲ ਜਾ ਮੈਨੂੰ, ਯਾਦ ਨਹੀਂ ਆਉਣਾ ਚਾਹੁੰਦਾ ਤੈਨੂੰ। ਮੈਂ ਅੱਖ ਤੇਰੀ ਦਾ ਅੱਥਰੂ ਬਣ ਕੇ ਵਹਿਣਾ ਨਹੀਂ ਚਾਹੁੰਦਾ। ਮੈਂ ਖੁਸ਼ ਵੇਖਣਾ ਚਾਹੁੰਦਾ ਤੈਨੂੰ, ਰਵਾਉਣਾ ਨਹੀਂ ਚਾਹੁੰਦਾ। ਭੁੱਲ ਜਾ ਮੈਨੂੰ, ਭੁੱਲ ਜਾ, ਮੈਂ ਚੇਤੇ ਤੈਨੂੰ ਆਉਣਾ ਨਹੀਂ ਚਾਹੁੰਦਾ। ਭੁੱਲ ਜਾਈਂ ਸਭ ਬੀਤੀਆਂ ਘੜੀਆਂ, ਇਸ਼ਕ ਪੌੜੀਆਂ ਜੋ ਸੀ ਚੜ੍ਹੀਆਂ, ਪਿਆਰ ਚੜ੍ਹਾ ਕੇ ਸਿਖਰਾਂ 'ਤੇ ਥੱਲੇ ਲਾਹੁਣਾ ਨਹੀਂ ਚਾਹੁੰਦਾ। ਸੱਚ ਆਖਾਂ ਮੈਂ ਝੂਠੇ ਲਾਰੇ ਤੈਨੂੰ ਲਾਉਣਾ ਨਹੀਂ ਚਾਹੁੰਦਾ। ਭੁੱਲ ਜਾ ਮੈਨੂੰ, ਭੁੱਲ ਜਾ, ਮੈਂ ਚੇਤੇ ਤੈਨੂੰ ਆਉਣਾ ਨਹੀਂ ਚਾਹੁੰਦਾ।
ਵਾਹ ਜੀ।
ਕਿਉਂਕਿ ਇਸ ਜੱਗ ਦੀਆਂ ਰਸਮਾਂ ਤੋੜ ਨਹੀਂ ਸਕਦੇ, ਮਾਪਿਆਂ ਦੀ ਪੱਤ ਰੋਲ ਨਹੀਂ ਸਕਦੇ, ਦੋ ਜਿੰਦ ਜਾਂ ਇੱਕ ਹੋ ਨਹੀਂ ਸਕਦੇ। ਇਸੇ ਲਈ ਮੈਂ ਪਿਆਰ ਤੇਰੇ ਨਾਲ ਵਧਾਉਣਾ ਨਹੀਂ ਚਾਹੁੰਦਾ, ਮਾਪਿਆਂ ਦਾ ਸਿਰ ਮੈਂ ਸ਼ਰਮ ਨਾਲ ਝੁਕਾਉਣਾ ਨਹੀਂ ਚਾਹੁੰਦਾ। ਭੁੱਲ ਜਾ ਮੈਨੂੰ, ਭੁੱਲ ਜਾ, ਮੈਂ ਚੇਤੇ ਤੈਨੂੰ ਆਉਣਾ ਨਹੀਂ ਚਾਹੁੰਦਾ। ਭੁੱਲ ਜਾਈਂ ਇਕੱਠੇ ਪੜ੍ਹਦੇ ਹੁੰਦੇ ਸੀ, ਨਿੱਕੀ ਨਿੱਕੀ ਗੱਲ 'ਤੇ ਲੜਦੇ ਹੁੰਦੇ ਸੀ, ਫਿਰ ਵੀ ਹਰ ਥਾਂ ਇਕੱਠੇ ਖੜ੍ਹਦੇ ਹੁੰਦੇ ਸੀ। ਲੋਕ ਵੇਖ ਸਾਨੂੰ ਸੜਦੇ ਹੁੰਦੇ ਸੀ, ਉਹਨਾਂ ਲੋਕਾਂ ਦੇ ਸੀਨੇ ਅੱਗ ਹੋਰ ਲਾਉਣਾ ਨਹੀਂ ਚਾਹੁੰਦਾ। ਇਸ ਜੱਗ ਦੇ ਤਾਅਨੇ ਮਿਹਣੇ ਤੈਨੂੰ ਸੁਣਾਉਣਾ ਨਹੀਂ ਚਾਹੁੰਦਾ। ਭੁੱਲ ਜਾ ਮੈਨੂੰ, ਭੁੱਲ ਜਾ, ਮੈਂ ਚੇਤੇ ਤੈਨੂੰ ਆਉਣਾ ਨਹੀਂ ਚਾਹੁੰਦਾ। ਫਿਰ ਜੀ ਨਾਇਕਾ ਨੂੰ ਤਾਂ ਸਮਝਾ ਤਾ ਤੇ ਉਸ ਤੋਂ ਬਾਅਦ ਨਾਇਕ ਦਾ ਜੋ ਹਾਲ ਉਹ ਲਿਖਿਆ ਹੈ ਕਿ ਲੱਖ ਭੁੱਲਣੇ ਦੀ ਤੈਨੂੰ ਕੋਸ਼ਿਸ਼ ਕਰਾਂ, ਤੂੰ ਫੇਰ ਵੀ ਚੇਤੇ ਆ ਜਾਵੇਂ। ਲੱਖ ਭੁੱਲਣੇ ਦੀ ਤੈਨੂੰ ਕੋਸ਼ਿਸ਼ ਕਰਾਂ, ਤੂੰ ਫੇਰ ਵੀ ਚੇਤੇ ਆ ਜਾਵੇਂ। ਜੋ ਲਾਇਆ ਸੀ ਰੁੱਖ ਇਸ਼ਕੇ ਦਾ, ਤੂੰ ਉਸ ਨੂੰ ਪਾਣੀ ਪਾ ਜਾਵੇਂ। ਅਸੀਂ ਉਸ ਰੁੱਖ ਨੂੰ ਵੱਢ ਕੇ ਵੇ ਸੱਜਣਾ, ਅਸੀਂ ਉਸ ਰੁੱਖ ਨੂੰ ਵੱਢ ਕੇ ਵੇ ਸੱਜਣਾ, ਆਪਦਾ ਸੀਵਾ ਸੇਕਣਾ ਚਾਹੁੰਦੇ ਹਾਂ। ਅਸੀਂ ਨਹੀਂ ਚਾਹੁੰਦੇ ਉਸ ਰੁੱਖ ਦੀ ਛਾਂ ਹੇਠਾਂ ਕੋਈ ਦੂਜਾ ਆ ਕੇ ਬਹਿ ਜਾਵੇ। ਅਸੀਂ ਉੱਤੋਂ ਉੱਤੋਂ ਵੱਢ ਦਈਏ, ਪਰ ਜੜ੍ਹ ਤੋਂ ਪੁੱਟਣਾ ਔਖਾ ਏ। ਮਰ ਕੇ ਤਾਂ ਸ਼ਾਇਦ ਭੁੱਲ ਜਾਈਏ, ਜੀਂਦੇ ਜੀ ਭੁੱਲਣਾ ਔਖਾ ਏ। ਮਰ ਕੇ ਤਾਂ ਸ਼ਾਇਦ ਭੁੱਲ ਜਾਈਏ, ਜੀਂਦੇ ਜੀ ਭੁੱਲਣਾ ਔਖਾ ਏ। ਧੰਨਵਾਦ ਜੀ।
ਵਾਹ ਜੀ।